ਡੰਗਰਾਂ ਦਾ ਦੁੱਧ ਵੇਚ ਕੇ ਹੁੰਦਾ ਸੀ ਪਰਿਵਾਰ ਦਾ ਗੁਜ਼ਾਰਾ, ਕਿਸਾਨਾਂ ਦੀਆਂ ਰਾਤ ਤਿੰਨ ਮੱਝਾਂ ਖੋਲ੍ਹ ਕੇ ਲੈ ਗਏ ਚੋਰ। ਇਤਿਹਾਸਕ ਕਸਬਾ ਧਿਆਨਪੁਰ ਨਾਲ ਲੱਗਦੇ ਪਿੰਡ ਸੰਘੇੜਾ ਵਿੱਚ ਬੀਤੀ ਰਾਤ ਇੱਕ ਕਿਸਾਨ ਦੀਆਂ ਤਿੰਨ ਮੱਝਾਂ ਚੋਰੀ ਹੋਣ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਵਿੰਦਰ ਸਿੰਘ ਸੰਘੇੜਾ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਬੀਤੀ ਦੇਰ ਸ਼ਾਮ ਮੱਝਾਂ ਦੀ ਧਾਰਾਂ ਕੱਢ ਕੇ ਆਪਣੇ ਘਰ ਚਲੇ ਗਏ ਸਨ ਅਤੇ ਜਦੋਂ ਉਹ ਤੜਕਸਾਰ ਸਵੇਰੇ ਆਪਣੇ ਡੇਰੇ ਗਏ ਤਾਂ ਉੱਥੋਂ ਦੀਆਂ ਤਿੰਨ ਮੱਝਾਂ ਗਾਇਬ ਸਨ। ਉਹਨਾਂ ਵੱਲੋਂ ਆਸ-ਪਾਸ ਮੱਝਾਂ ਦੀ ਭਾਲ ਕੀਤੀ ਗਈ। ਇਸ ਨੂੰ ਲੈ ਕੇ ਉਹਨਾਂ ਵੱਲੋਂ ਆਪਣੇ ਤੌਰ ਤੇ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇਖੇ ਗਏ ਤਾਂ ਪਤਾ ਚੱਲਿਆ ਕਿ ਬੀਤੀ ਅਠਾਰਾਂ ਫਰਵਰੀ ਦੀ ਰਾਤ ਨੂੰ ਇੱਕ ਅਣਪਛਾਤੀ ਗੱਡੀ ਸੀਸੀਟੀਵੀ ਕੈਮਰਿਆਂ 'ਚ ਦਿਖਾਈ ਦਿੱਤੀ, ਜੋ ਪਿੰਡ ਦੇ ਵਿੱਚ ਬਾਰ-ਬਾਰ ਗੇੜੇ ਮਾਰ ਰਹੀ ਸੀ। ਮੱਝਾਂ ਚੋਰੀ ਨੂੰ ਲੈ ਕੇ ਉਹਨਾਂ ਵੱਲੋਂ ਪੁਲਿਸ ਥਾਣਾ ਕਿਲ੍ਹਾ ਲਾਲ ਸਿੰਘ ਵਿੱਚ ਲਿਖਤੀ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ ਤੇ ਕਿਸਾਨ ਗੁਰਵਿੰਦਰ ਸਿੰਘ ਨੇ ਪੁਲਿਸ ਤੋਂ ਮੰਗ ਕੀਤੀ ਕਿ ਉਹਨਾਂ ਦੀਆਂ ਮੱਝਾਂ ਚੋਰੀ ਹੋਣ ਨਾਲ ਕਰੀਬ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਅਤੇ ਆਪਣੇ ਘਰ ਦਾ ਗੁਜ਼ਾਰਾ ਵੀ ਆਪਣੇ ਪਸ਼ੂਆਂ ਦਾ ਦੁੱਧ ਵੇਚ ਕੇ ਕਰਦੇ ਸਨ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਭਾਜੀ, ਕੀ ਨਾਂ ਜੀ?
ਗੁਰਵਿੰਦਰ ਸਿੰਘ।
ਕਿਹੜਾ ਪਿੰਡ ਆ?
ਸੰਘੇੜਾ।
ਕੀ ਮਾਮਲਾ ਹੋਇਆ ਤੇ ਕੀ ਹੋਇਆ ਤੁਹਾਡੀਆਂ ਮਈਆਂ ਚੋਰੀ ਹੋਣ ਦਾ ਕੀ ਪੂਰਾ ਮਸਲਾ?
ਅਸੀਂ ਇਸ ਡੰਗਰ ਬ- ਬ- ਬੱਧੇ ਨੇ ਖੁਰਲੀ ਤੇ, ਅਸੀਂ ਪਿੰਡ ਰੋਟੀ ਖਾਣ ਗਏ ਆ ਤੇ ਦੁੱਧ ਪੀ ਕੇ ਆਏ ਆ ਤੇ ਫਿਰ ਆਣ ਕੇ ਅਸੀਂ ਵੇਖਿਆ ਆ, ਸਾਡੇ ਡੰਗਰ ਇੱਥੋਂ ਖੋਲ ਕੇ ਲੈ ਗਏ ਆ।
ਕਿੰਨੇ ਡੰਗਰ ਖੜੇ?
ਤਿੰਨ ਡੰਗਰ ਖੜੇ ਨੇ ਇੱਥੋਂ ਡੇਰੇ ਤੋਂ ਖੋਲ ਕੇ ਖੜੇ ਆ, ਚਾਲੀ ਕਿੱਲੇ ਹਟਵੇਂ ਉਹ ਜਾ ਕੇ ਸਮਸਰ ਰੋਡ ਦੇ ਉੱਤੇ ਲੱਦੇ ਆ ਤੇ ਸਮਸਰ ਰੋਡ ਦੇ ਉੱਤੇ ਰਾਤ ਦੋ ਵਜੇ ਗਿਆਰਾਂ ਵਜੇ ਟੈਂਪੂ ਆਇਆ ਆ, ਉਹ ਟੈਂਪੂ ਦੇ ਵਿੱਚ ਚੜਾਏ ਗਏ ਆ।
ਤੇ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫਾਰਮ ਕੀਤਾ ਗਿਆ ਕਰਦੇ ਫਿਰ?
ਅਸੀਂ ਪੁਲਿਸ ਨੂੰ ਦਰਖਾਸਤ ਲਿਖ ਦਿੱਤੀ ਆ। ਅਸੀਂ ਮੰਗ ਆਹ ਮੰਗ ਕਰਨੇ ਆ ਵੀ ਸਾਡੀ ਪੁਲਿਸ ਕਾਰਵਾਈ ਕਰੇ, ਸਾਨੂੰ ਪੰਜਾਬ ਸਰਕਾਰ ਕੋਈ ਮੰਗ ਸਾਡੀ ਕਰੇ ਤੇ ਸਾਨੂੰ ਕੋਈ ਅ- ਅ- ਮੁਆਵਜ਼ਾ ਦਿੱਤਾ ਜਾਵੇ।
ਠੀਕ।
ਹਾਂਜੀ।
ਗੰਗਾ ਸਿੰਘ ਸਨ of Gurvinder Singh, ਮੈਂ ਪਿੰਡ ਸੰਘੇੜਾ ਦਾ ਵਾਸੀ, ਤੀਸ- ਅਹ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਰਹਿਣ ਵਾਲਾ ਹਾਂ। ਮੇਰੇ ਨਜ਼ਦੀਕੀ ਥਾਣਾ ਕਿਲ੍ਹਾ ਲਾਲ ਸਿੰਘ ਪੈਂਦਾ ਹੈ। ਅਠਾਰਾਂ ਤਰੀਕ ਨੂੰ ਆਪਾਂ ਰਾਤ ਡੰਗਰ ਚੋ ਕੇ ਪੱਠੇ ਪੁੱਠੇ ਪਾ ਕੇ ਘਰ ਨੂੰ ਰੋਟੀ ਖਾਣ ਗਏ ਸੀ। ਜਿਸ ਤਰ੍ਹਾਂ ਰੋਟੀ ਖਾਣ ਤੋਂ ਦੁੱਧ ਦੱਧ ਪੀ ਕੇ ਪਰਤਣ ਆਉਣ ਤੋਂ ਬਾਅਦ ਜਦੋਂ ਆਪਾਂ ਖੁਰਲੀ ਤੇ ਆਣ ਕੇ ਵੇਖਿਆ ਤਾਂ ਸਾਡੇ ਤਿੰਨੇ ਡੰਗਰ ਗਾਇਬ ਹੋ ਗਏ। ਆਪਾਂ ਸ਼ੱਕੀ ਦੇ ਮਾਮਲੇ 'ਚ ਇੱਧਰ ਉੱਧਰ ਭਾਲ ਕਰਦੇ ਗਏ। ਫਿਰ ਸਾਨੂੰ ਜਦੋਂ ਸਵੇਰ ਹੋਈ ਉੱਨੀ ਤਰੀਕ ਦੀ, ਉਦੋਂ ਸਾਨੂੰ ਡੰਗਰਾਂ ਦੇ ਪੈਰ ਲੱਗੇ। ਆਪਾਂ ਪਿੱਛਾ ਕੀਤਾ, ਇੱਥੋਂ ਬੰਬੀਹਾਡੀ ਤੋਂ ਥਾਣਕਾ ਤੱਕ ਲੈ ਕੇ ਤੁਰਾ ਕੇ ਲੈ ਕੇ ਗਏ ਆ। ਕੋਈ ਬੰਬੀ ਦਾ ਲਿੰਕ ਨਹੀਂ ਪਾਇਆ ਉਹਨਾਂ ਨੇ।
ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਤੁਹਾਡੇ ਕੋਲ ਹੈਗੀ?
ਕੋਈ ਸੀਸੀਟੀਵੀ ਕੈਮਰੇ ਦੀ ਪੁਲਿਸ ਵੱਲੋਂ ਪੜਤਾਲ ਨਹੀਂ ਕੀਤੀ ਗਈ। ਆਪਾਂ ਪੜਤਾ ਸਾਡੇ ਕੋਲ ਵੀਡੀਓ ਹੈਗੀ ਆ, ਆਪਾਂ ਪੱਤਰਕਾਰ ਵੀਰ ਨਾਲ ਸਾਂਝੀ ਕੀਤੀ ਆ ਵੀ ਦੋ ਵੱਜ ਕੇ ਗਿਆਰਾਂ ਮਿੰਟ ਤੇ ਟੈਂਪੂ ਲੰਘਿਆ ਹੈ, ਉਹਦਾ ਨੰਬਰ ਸ਼ੋਅ ਨਹੀਂ ਪੂਰਾ ਹੋਣ ਡਿਆ ਚੰਗੀ ਤਰ੍ਹਾਂ।
ਤੇ ਤੁਹਾਡੇ ਕੋਲ ਵੀਡੀਓ ਹੈ ਕੋਈ?
ਤੇ ਆਪਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਸਾਨੂੰ ਸਾਡੀਆਂ ਮੱਝਾਂ ਲੱਭਦੀਆਂ ਤੇ ਜਾਂ ਜਾਂ ਸਾਡੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸਾਡਾ ਰੋਜ਼ ਦਾ ਕਾਰੋਬਾਰ ਇਹਨਾਂ ਸਿਰ ਤੋਂ ਚੱਲਦਾ ਹੈ।